ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹਮੇਸ਼ਾ ਦੀ ਤਰ੍ਹਾਂ ਇਸ ਵਾਰੀ ਦਾ ਵੀ ਟੌਪਿਕ ਜਿਹੜਾ ਹੈ ਉਹ ਬਾਕਮਾਲ ਹੈ ਕਿ ਗੁਰਬਾਣੀ ਦੀ ਵਿਚਾਰ ਵੱਖ-ਵੱਖ ਪ੍ਰਚਾਰਕਾਂ ਦੇ ਦੁਆਰਾ ਵੱਖ-ਵੱਖ ਕਿਉਂ ਕੀਤੀ ਜਾਂਦੀ ਹੈ। ਸੋ ਪਹਿਲੀ ਗੱਲ ਤੇ ਇਹ ਹੈ ਕਿ ਗੁਰਬਾਣੀ ਦੀ ਵਿਚਾਰ ਹੋ ਹੀ ਬਹੁਤ ਘੱਟ ਰਹੀ ਹੈ, ਔਰ ਉਸ ਤੋਂ ਬਾਅਦ ਫਿਰ ਉਸ ਵਿਚਾਰ ਨੂੰ ਜੋ ਐਗਜ਼ੈਕਟ ਉਹਦੀ ਵਿਚਾਰ ਹੈ, ਜੋ ਗੁਰਬਾਣੀ ਸਿਧਾਂਤਾਂ ਦੇ ਅਨੁਸਾਰ, ਗੁਰ ਕੀ ਬਾਣੀ, ਗੁਰ ਤੇ ਜਾਤੀ ਦੇ ਅਨੁਸਾਰ ਜੋ ਹੋਣੀ ਚਾਹੀਦੀ ਸੀ, ਉਹਦੇ ਉੱਤੇ ਰੋਕ ਲੱਗ ਜਾਂਦੀ ਹੈ। ਸੋ ਪਹਿਲੀ ਗੱਲ ਤੇ ਇਹ ਹੈ ਕਿ ਗੁਰਬਾਣੀ ਦੀ ਵਿਚਾਰ ਬਹੁਤ ਸਿੰਪਲ ਹੈ। ਬਸ ਸਾਨੂੰ ਕੁਝ ਬੇਸਿਕ ਪ੍ਰਿੰਸੀਪਲਸ ਗੁਰਬਾਣੀ ਦੇ ਸਾਨੂੰ ਸਮਝ ਆ ਜਾਣ ਤੇ ਅਗਰ ਅਸੀਂ ਉਸ ਅਨੁਸਾਰ ਚੱਲੀਏ ਤੇ ਗੁਰਬਾਣੀ ਦੀ ਵਿਚਾਰ ਬਹੁਤ ਸਿੰਪਲ ਹੈ, ਕੋਈ ਲੜਾਈ ਝਗੜਾ ਨਹੀਂ ਹੈ। ਇਹ ਸਭ ਦੇ ਵਾਸਤੇ, ਸਭ ਦੇ ਜੀਵਨ ਦੀ ਜਾਚ ਬਣ ਸਕਦੀ ਹੈ। ਅਸੀਂ ਕਹਿੰਦੇ ਕਿ ਗੁਰਬਾਣੀ ਸਰਬ ਕਾਲੀ ਹੈ, ਬਿਨਾਂ ਕਿਸੇ ਜੈਂਡਰ ਡਿਸਕ੍ਰਿਮੀਨੇਸ਼ਨ ਦੇ, ਅਮੀਰ ਗਰੀਬ ਹਰ ਕਿਸੇ ਦੇ ਵਾਸਤੇ ਹੈ, ਕਿਉਂਕਿ ਗੁਰਬਾਣੀ ਕੋਈ ਹਿਸਟਰੀ ਨਹੀਂ ਹੈ, ਗੁਰਬਾਣੀ ਕੋਈ ਕਥਾ ਕਹਾਣੀ ਨਹੀਂ ਹੈ। ਗੁਰਬਾਣੀ ਜਿਹੜੀ ਹੈ ਉਹ ਸਾਨੂੰ ਉਸ ਰੱਬ ਜੀ ਦੇ ਨਾਲ ਜੋੜਦੀ ਹੈ, ਜੋ ਪਹਿਲਾ ਪ੍ਰਿੰਸੀਪਲ ਹੈ, ਜੋ ਅੰਦਰ ਹੈ, ਜੋ ਗੁਣ ਸਰੂਪ ਹੈ, ਜਿਸ ਦੇ ਨਿਯਮਾਂ ਦੇ ਅਨੁਸਾਰ ਸਾਨੂੰ ਚੱਲਣਾ ਹੈ ਤੇ ਗੁਰਬਾਣੀ ਵਰਗਾ ਹੀ ਸਾਨੂੰ ਬਣਨਾ ਹੈ। ਸੋ ਦੂਸਰੀ ਗੱਲ ਹੈ, ਗੁਰਬਾਣੀ ਸਾਨੂੰ ਕਿਸੇ ਮੀਡੀਏਟਰ ਦੇ ਨਾਲ ਨਹੀਂ ਜੋੜਦੀ। ਇਹ ਅਗਰ ਅਸੀਂ ਪ੍ਰਿੰਸੀਪਲ ਸਮਝ ਲਈਏ, ਗੁਰਬਾਣੀ ਸਾਨੂੰ ਵਿਵੇਕ, ਬੁੱਧ, ਸ਼ਬਦ, ਗੁਰੂ, ਅੰਦਰ ਦੀ ਵਿਵੇਕਤਾ ਦੇ ਨਾਲ, ਅੱਛੇ ਬੁਰੇ ਦੀ ਪਹਿਚਾਨ ਦੇ ਨਾਲ, ਮੇਰੀ ਸੁਰਤ, ਮੇਰੀ ਮੱਤ, ਮੇਰੇ ਮਨ, ਮੇਰੇ ਬੁੱਧ ਨੂੰ, ਮੇਰੀ ਇੱਕ ਇੱਕ ਵਿਚਾਰਾਂ ਨੂੰ ਠੀਕ ਕਰਦੀ ਹੈ। ਮੇਰੇ ਅੰਦਰੋਂ ਮੇਰੇ ਸਾਰੇ ਵਿਕਾਰ, ਮੇਰਾ ਕਾਮ, ਕ੍ਰੋਧ, ਲੋਭ, ਲਸਟ, ਹਰ ਇੱਕ ਚੀਜ਼ ਨੂੰ ਇੱਕ ਪਲ ਵਿੱਚ ਆਜ ਮਿਲਾਵਾ ਸ਼ੇਖ ਫਰੀਦ ਵਾਲੀ ਸਾਨੂੰ ਜੀਵਨ ਜਾਚ ਬਖਸ਼ਦੀ ਹੈ। ਪਰ ਕਿਉਂਕਿ ਅਸੀਂ ਗੁਰਬਾਣੀ ਦੇ ਪ੍ਰਿੰਸੀਪਲਸ ਨੂੰ ਨਹੀਂ ਮੰਨਦੇ, ਇਸ ਕਰਕੇ ਸੋ ਸਭ ਤੋਂ ਮੋਸਟ ਇੰਪੋਰਟੈਂਟ ਜਿਹੜਾ ਹੈ, ਗੁਰਬਾਣੀ ਅੰਦਰ ਦੀ ਗੱਲ ਕਰਦੀ ਹੈ, ਗੁਰਬਾਣੀ ਸਭ ਦੇ ਮਨ ਦੀ ਗੱਲ ਕਰਦੀ ਹੈ। ਦੁਨੀਆ ਦੇ ਹਰ ਇੱਕ ਬੰਦੇ ਦੇ ਕੋਲ ਮਨ ਹੈ, ਹਰ ਮਨ ਦੇ ਵਿੱਚ ਰੋਜ਼ 50-60 ਹਜ਼ਾਰਾਂ ਵਿਚਾਰਾਂ ਆਉਂਦੀਆਂ, ਹਰ ਇੱਕ ਬੰਦੇ ਦੇ ਕੋਲ ਸੁਰਤ ਹੈ ਔਰ ਉਸਨੇ ਆਪਣੀ ਸੁਰਤ, ਆਪਣਾ ਧਿਆਨ ਜਿਹੜਾ ਹੈ ਉਹ ਪੋਜ਼ਿਟਿਵਿਟੀ ਵਾਲੇ ਪਾਸੇ ਲਗਾਉਣਾ ਹੈ। ਸੋ ਗੁਰਬਾਣੀ ਜਿਹੜੀ ਹੈ, ਜਿਹੜਾ ਸਭ ਤੋਂ ਮੋਸਟ ਇੰਪੋਰਟੈਂਟ ਪੁਆਇੰਟ ਹੈ, ਉਹ ਹੈ ਗੁਰਬਾਣੀ ਫਰਸਟ ਪਰਸਨ ਦੀ ਲੈਂਗੁਏਜ ਵਿੱਚ ਲਿਖੀ ਗਈ ਹੈ।
ਇਹ ਜਦੋਂ ਵੀ ਮੈਨੂੰ ਗੁਰਬਾਣੀ ਦੇ ਅਰਥ ਕਰਨੇ ਨੇ ਤੇ ਮੈਨੂੰ ਇਹ ਦੇਖਣਾ ਹੈ ਸੈਲਫ ਐਪਲੀਕੇਬਲ, ਇਹ ਮੈਨੂੰ ਸਚਿਆਰ ਕਿਵੇਂ ਬਣਾਉਂਦੇ ਨੇ, ਇਹ ਮੇਰੀ ਜੀਵਨ ਦਾ ਮਿਆਰ ਕਿਵੇਂ ਉੱਚਾ ਕਰਦੇ ਨੇ, ਇਹ ਮੇਰੇ ਜੀਵਨ ਦੇ ਵਿੱਚੋਂ ਮੇਰੇ ਅਵਗੁਣ ਕਿਵੇਂ ਮੇਰੇ ਹਟਾ ਸਕਦੇ ਨੇ ਤੇ ਮੈਨੂੰ ਕਿਵੇਂ ਉਸ ਗੁਣ ਸਰੂਪ, ਉਸ ਵਿਵੇਕਤਾ, ਉਸ ਸ਼ਬਦ ਗੁਰੂ ਦੇ ਨਾਲ ਜੋੜਦੇ ਹੋਏ ਮੇਰੀ ਸੁਰਤ ਦੀ ਸੁਰਤ ਧੁਨ ਚੇਲਾ ਵਾਲੀ ਜੀਵਨ ਜਾਚ ਮੈਨੂੰ ਕਿਵੇਂ ਬਖਸ਼ਦੇ ਨੇ। ਸੋ ਗੁਰਬਾਣੀ ਜਿਹੜੀ ਹੈ ਉਹ ਮੇਰੇ ਮਨ ਦਾ ਭੋਜਨ, ਮੇਰੇ ਮਨ ਦਾ ਖਾਣਾ, ਮੇਰੇ ਮਨ ਦਾ ਪਹਿਨਣਾ ਮੈਨੂੰ ਉਹਦੇ ਨਾਲ ਜੋੜਦੀ ਹੈ। ਅਸੀਂ ਨਾ, ਪ੍ਰੇਮ ਪਟੋਲਾ ਤੈ ਸ਼ਹਿ ਦਿੱਤਾ, ਢੱਕਣ ਕੂ ਪੱਤ ਮੇਰੀ। ਉਹ ਮੇਰੀ ਪੱਤ ਵਾਸਤੇ ਹੈ, ਮੇਰੀ ਸੋਚ ਵਿਚਾਰ ਵਾਸਤੇ ਹੈ, ਉਹ ਮੈਨੂੰ ਉਹ ਕਰਮੀ ਆਵੇ ਕੱਪੜਾ ਬਖਸ਼ਦੀ ਹੈ। ਗੁਰਬਾਣੀ ਮੈਨੂੰ ਜੱਜਮੈਂਟ ਕਰਨ ਵਾਸਤੇ ਬਿਲਕੁਲ ਨਹੀਂ ਹੈ। ਸੋ ਇਹ ਗੁਰਬਾਣੀ ਹਮੇਸ਼ਾ ਆਪਣੇ ਆਪ ਵਾਸਤੇ, ਅਸੀਂ ਦੂਸਰਿਆਂ ਨੂੰ ਜੱਜ ਕਰ ਹੀ ਨਹੀਂ ਸਕਦੇ, ਉਹ ਬੰਦਾ ਕੀ ਸੋਚ ਰਿਹਾ, ਉਹਦੇ ਐਕਸ਼ਨਸ ਦੇ ਪਿੱਛੇ ਕਿਹੜੀ ਸੋਚਾਂ ਖੜੀਆਂ ਨੇ, ਉਹ ਅਸੀਂ ਨਹੀਂ। ਗੁਰਬਾਣੀ ਜਦੋਂ ਕਹਿੰਦੀ ਹੈ ਨਾ, ਧਾਨਕ ਰੂਪ ਰਹਾ ਕਰਤਾਰ, ਮੇਰੀ ਗੱਲ ਕਰਦੀ ਹੈ, ਮੈਂ ਕੀਤਾ ਨਾ ਜਾਤਾ ਹਰਾਮਖੋਰ, ਸੁਣ ਮਨ ਅੰਧੇ ਕੁੱਤੇ ਕੁੜਿਆਰ। ਜਦੋਂ ਗੁਰਬਾਣੀ ਕਹਿੰਦੀ ਹੈ ਮਨ ਮੇਰੇ ਸਤਿਗੁਰ ਕੇ ਭਾਣੇ ਚੱਲ, ਸਿਰਫ ਮੇਰੀ ਹੀ ਗੱਲ ਕਰ ਰਹੀ ਹੈ, ਮੈਨੂੰ ਹੀ ਐਲੀਵੇਟ ਕਰ ਰਹੀ ਹੈ, ਮੈਨੂੰ ਹੀ ਜੀਵਨ ਦੀ ਸੋਝੀ ਜਿਹੜੀ ਹੈ ਉਹ ਬਖਸ਼ਦੀ ਹੈ। ਦੂਸਰੀ ਗੱਲ ਇਹ, ਗੁਰਬਾਣੀ ਸਿਰਫ ਮੈਨੂੰ ਗੁਣਾਂ ਦੇ ਨਾਲ ਨਹੀਂ, ਮੇਰੇ ਅੰਦਰੋਂ ਮੇਰੇ ਹਰ ਇੱਕ ਵਿਕਾਰ, ਈਵਿਲਸ, ਹਰ ਇੱਕ ਫਲਾਜ਼ ਨੂੰ ਕੱਢਦੀ ਹੋਈ ਪੂਰੀ ਮਨੁੱਖਤਾ ਦੇ ਨਾਲ ਮੈਨੂੰ ਪਿਆਰ ਕਰਨਾ ਸਿਖਾਉਂਦੀ ਹੈ। ਉਹ ਕਹਿੰਦੇ, ਸਭ ਕੋ ਮੀਤ ਹਮ ਆਪਨ ਕੀਨਾ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮਕੋ ਦੁੱਖ ਨਹੀਂ ਭਾਈ ਮੀਤ। ਗੁਰਬਾਣੀ ਪੂਰੀ ਦੁਨੀਆ ਦੇ, ਕੋਈ ਜੀਓਗ੍ਰਾਫਿਕਲੀ ਵੰਡ ਨਹੀਂ ਕਰਦੀ, ਕੋਈ ਜੈਂਡਰ ਡਿਸਕ੍ਰਿਮੀਨੇਸ਼ਨ ਨਹੀਂ ਕਰਦੀ, ਅਮੀਰ ਗਰੀਬ ਗੋਰਾ ਕਾਲਾ ਨਹੀਂ, ਹਰ ਕਿਸੇ ਦੇ ਮਨ ਦੇ ਉੱਤੇ ਐਪਲੀਕੇਬਲ। ਔਰ ਉਸ ਤੋਂ ਇਲਾਵਾ ਗੁਰਬਾਣੀ ਮੈਨੂੰ ਸਾਰੀਆਂ ਚਤੁਰਾਈਆਂ, ਹਨਾ, ਛੋਡ ਸਿਆਣਪ ਸਗਲ ਮਨ ਤਨ ਅਰਪ ਧਾਰ। ਸਾਰੇ ਅਗਰ ਇਸ ਹਿਸਾਬ ਨਾਲ ਚੱਲਣ ਨਾ, ਤਾਂ ਅਸੀਂ ਸਾਰੇ ਕਰਮ ਕਾਂਡਾਂ, ਸਾਰੀਆਂ ਚਤੁਰਾਈਆਂ ਨੂੰ ਛੋੜ ਕੇ ਆਪਣੇ ਆਪ ਨੂੰ, ਉਹ ਗੁਰਬਾਣੀ ਜੋ ਮੇਰੀ ਸਿੱਖੀ ਦੀ ਗੱਲ ਕਰ ਰਹੀ ਹੈ, ਉਸ ਤੇ ਸਿੱਖਿਆ ਨੂੰ, ਹਨਾ, ਸਿੱਖੀ, ਸਿੱਖਿਆ, ਗੁਰ ਵਿਚਾਰ, ਮੇਰੇ ਅੰਦਰ ਉਹ ਵਿਚਾਰ ਨੂੰ ਪੈਦਾ ਕਰਦੀ ਹੈ। ਫਿਰ ਅਸੀਂ ਅਗਰ ਸਿੰਪਲ, ਹਾਂਜੀ, ਠੀਕ ਹੈ ਜੀ, ਮੈਂ ਲਾਸਟ ਪੁਆਇੰਟ ਹੀ ਹੁਣ ਸ਼ੇਅਰ ਕਰਾਂਗੀ ਇੱਥੇ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜਦੋਂ ਕੋਈ ਬੰਦਾ ਡਾਕਟਰ ਬਣਦਾ ਹੈ ਤੇ ਉਹ ਡਾਕਟਰ ਦੀ ਪੜ੍ਹਾਈ ਕਰਦਾ ਹੈ, ਡਾਕਟਰ ਬਣ ਜਾਂਦਾ ਹੈ। ਇੰਜੀਨੀਅਰਿੰਗ ਦੀ ਪੜ੍ਹਾਈ ਕਰਦਾ ਹੈ, ਉਹ ਇੰਜੀਨੀਅਰ ਬਣ ਜਾਂਦਾ ਹੈ। MBA ਦੀ ਪੜ੍ਹਾਈ ਕਰਦਾ ਹੈ ਤੇ ਉਹ ਇੱਕ ਬਿਜ਼ਨਸ ਮੈਨੇਜਮੈਂਟ ਕੋਰਸ ਵਾਲੇ ਪਾਸੇ ਚਲਾ ਜਾਂਦਾ ਹੈ। ਐਗਜ਼ੈਕਟਲੀ ਇਸੇ ਤਰ੍ਹਾਂ ਹੀ ਗੁਰਬਾਣੀ ਇੱਕ ਉਹ ਸਿੱਖਿਆ ਹੈ, ਉਹ ਸਟੱਡੀ ਹੈ, ਜਿਸ ਦੀ ਅਸੀਂ ਸਟੱਡੀ ਕਰਕੇ, ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ ਵਾਲੀ। ਗੁਰਬਾਣੀ ਸਾਨੂੰ ਇਤਨੀ ਹਾਈਟ ਤਿਕਨ, ਸੁਖ ਦੁੱਖ ਜੇ ਪਰਸੇ ਨਹੀਂ, ਲੋਭ ਮੋਹ ਅਭਿਮਾਨ, ਕਹੋ ਨਾਨਕ ਸੁਨ ਰੇ ਮਨਾ। ਹੁਣ ਇਹ ਮਨ ਸਭ ਦੇ ਕੋਲ ਹੈ, ਹਨਾ? ਤੇ ਮੂਰਤ ਭਗਵਾਨ, ਹਰ ਇੱਕ ਬੰਦਾ ਨਾ, ਜਿਸ ਨੂੰ ਅਸੀਂ ਕਹਿੰਦੇ ਹਾਂ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਤਵਾਰ, ਜਿਸ ਮਾਨਸ ਤੇ ਦੇਵਤੇ ਕੀਏ। ਅਗਰ ਉਹ ਗੁਰਬਾਣੀ ਦੀ ਵਿਚਾਰ ਜੋ ਮੈਨੂੰ ਇੱਕ ਦੇਵਤਾ ਬਣਾ ਰਹੀ ਹੈ, ਇੱਕ ਆਮ ਮਨੁੱਖ ਤੋਂ ਇੱਕ ਮੁਕੰਮਲ ਪੁਰਖ ਵਰਗਾ ਬਣਾ ਰਹੀ ਹੈ, ਕਿਸ ਨੂੰ? ਮੇਰੇ ਸਰੀਰ ਨੂੰ ਨਹੀਂ, ਸਰੀਰ ਨੇ ਨਹੀਂ, ਮੇਰੀ ਸੁਰਤ, ਮੇਰੀਆਂ ਵਿਚਾਰਾਂ ਨੂੰ ਦੇਵਤਾ ਵਾਲੀ ਜੀਵਨ ਜਾਚ ਬਖਸ਼ ਰਹੀ ਹੈ। ਅਗਰ ਇਹ ਸਿੰਪਲ ਜੇ ਅਸੀਂ ਕ੍ਰਾਈਟੇਰੀਆਜ਼ ਨੂੰ, ਪ੍ਰਿੰਸੀਪਲਸ ਨੂੰ ਫੋਲੋ ਕਰੀਏ ਤਾਂ ਕੋਈ ਝਗੜਾ ਨਹੀਂ। ਗੁਰਬਾਣੀ ਦੀ ਵਿਚਾਰ ਬਹੁਤ ਸਿੰਪਲ ਹੈ। ਇਹ ਸਾਨੂੰ ਲੜਾਈ ਝਗੜੇ ਤੋਂ ਕੱਢਦੀ ਹੈ, ਲੜਾਈ ਝਗੜੇ ਦੇ ਵਿੱਚ ਪਾਉਂਦੀ ਨਹੀਂ ਹੈ। ਸੋ ਇੱਥੇ ਹੀ ਆਪਣੇ ਵਿਚਾਰਾਂ ਨੂੰ ਸਮੇਟਦੀ ਹੋਈ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।